ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਪੰਜਾਬੀ ਇੱਕ ਦੂਜੇ ਦਾ ਪੂਰਾ ਸਹਿਯੋਗ ਕਰ ਰਹੇ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਮਦਦ ਕਰ ਰਿਹਾ ਤੇ ਅਗਰ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਵੱਡੀ ਪੱਧਰ ਤੇ ਆਰਥਿਕ ਤੌਰ ਤੇ ਮਦਦ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਇਸ ਔਖੀ ਘੜੀ ਦੇ ਵਿੱਚ ਕੋਈ ਵੀ ਪੰਜਾਬੀ ਪਿੱਛੇ ਨਹੀਂ ਰਹਿ ਰਿਹਾ। ਜਿਹੜੇ ਵੀ ਹੜ੍ਹ ਪੀੜਤ ਲੋਕ ਨੇ ਜਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਉਹ ਖੁਦ ਸਮਾਨ ਵੀ ਵੰਡ ਰਹੇ ਨੇ, ਹੌਸਲਾ ਦੇ ਰਹੇ ਨੇ ਤੇ ਆਰਥਿਕ ਪੱਖੋਂ ਮਦਦ ਵੀ ਕਰ ਰਹੇ ਨੇ। ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਮਾਨ ਗੁਰਦਾਸ ਮਾਨ ਹੋਣਾਂ ਨੇ ਵੀ ਇਸ ਔਖੀ ਘੜੀ ਦੇ ਵਿੱਚ ਆਪਣਾ ਵੀ ਤਿਲ ਫੁੱਲ ਪਾਉਣ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਇਲਾਕੇ ਜਿਹੜੇ ਪੀੜਤ ਲੋਕ ਨੇ, ਉਹਨਾਂ ਨੂੰ ਉਹਨਾਂ ਨੇ 25 ਲੱਖ ਰੁਪਏ ਦੀ ਮਦਦ ਦੇਣ ਦਾ ਐਲਾਨ ਕੀਤਾ। ਇਸੇ ਤਰ੍ਹਾਂ ਦਲਜੀਤ ਦੋਸਾਂਝ ਹੋਣਾਂ ਦੀ ਜਿਹੜੀ ਟੀਮ ਆ, ਉਹ ਵੀ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਚੁੱਕੀ ਹੈ। ਖੁਦ ਉਹਨਾਂ ਦੀ ਜਿਹੜੀ ਮੈਨੇਜਰ ਹੈ ਸੋਨਾਲੀ ਸਿੰਘ, ਉਹ ਪੀੜਤ ਲੋਕਾਂ ਦੇ ਨਾਲ ਗੱਲਬਾਤ ਵੀ ਕਰ ਰਹੀ ਹੈ, ਉਹਨਾਂ ਨੂੰ ਰਾਸ਼ਨ ਵੀ ਵੰਡ ਰਹੇ ਤੇ ਨਾਲ ਦੀ ਨਾਲ ਇਹ ਵੀ ਖਬਰ ਸਾਹਮਣੇ ਆਈ ਕਿ ਉਹਨਾਂ ਨੇ 10 ਪਿੰਡ ਜਿਹੜੇ ਨੇ ਉਹ ਗੋਦ ਲੈਣ ਦਾ ਫੈਸਲਾ ਕੀਤਾ ਹੈਗਾ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਭਾਰੀ ਨੁਕਸਾਨ ਹੋਇਆ ਹੋਊਗਾ, ਉਹ ਫਿਰ ਉਹਨਾਂ ਦੀ ਟੀਮ ਜਿਹੜੀ ਆ ਚੈੱਕ ਕਰਕੇ ਤੇ ਉਹਨਾਂ 10 ਪਿੰਡਾਂ ਦੇ ਪ੍ਰਭਾਵਿਤ ਲੋਕਾਂ ਦੀ ਵੀ ਮਦਦ ਕਰਨਗੇ। ਕਰਨ ਔਜਲਾ, ਪੰਜਾਬ ਦੇ ਇੱਕ ਹੋਰ ਨਾਮੀ ਸਿੰਗਰ ਕਰਨ ਔਜਲਾ ਨੇ ਵੀ, ਕਿਉਂਕਿ ਇਸ ਸਮੇਂ ਲੋਕਾਂ ਕੋਲ ਰਾਸ਼ਨ ਵੀ ਪਹੁੰਚ ਰਿਹਾ, ਹੋਰ ਵੀ ਮਦਦ ਪਹੁੰਚ ਰਹੀ ਹੈ, ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਕਿਸ਼ਤੀਆਂ ਨਹੀਂ, ਕਿਸ਼ਤੀਆਂ ਦੇ ਰਾਹੀਂ ਲੋਕਾਂ ਨੂੰ ਜਿਹੜਾ ਵਾ ਬਾਹਰ ਆਉਣਾ ਬੜਾ ਜ਼ਰੂਰੀ ਹੈ, ਕਿਉਂਕਿ ਇੰਨੇ ਸਾਧਨ ਹਲੇ ਤੱਕ ਸਰਕਾਰ ਕੋਲ ਜਿਹੜੇ ਦੱਸਿਆ ਜਾ ਰਿਹਾ ਕਿ ਮੁਹੱਈਆ ਨਹੀਂ ਕਰਵਾਏ ਗਏ, ਕਿਸ਼ਤੀਆਂ ਦੀ ਬੜੀ ਲੋੜ ਆ। ਤੇ ਕਰਨ ਔਜਲਾ ਹੋਣਾਂ ਨੇ ਕੁਝ ਇਲਾਕਿਆਂ ਦੇ ਵਿੱਚ ਜਿਹੜੀਆਂ ਬੋਟ ਆ, ਕਿਸ਼ਤੀਆਂ, ਉਹ ਵੀ ਭੇਜੀਆਂ ਨੇ। ਸਤਿੰਦਰ ਸਰਤਾਜ ਹੋਣਾਂ ਨੇ ਵੀ ਗੱਲ ਕੀਤੀ ਹੈਗੀ ਹੈ ਕਿ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਜਿਹੜੇ ਇਸ ਸਮੇਂ ਮੁਸੀਬਤ ਦੇ ਵਿੱਚ ਜਿਹੜੇ ਫਸੇ ਹੋਏ ਨੇ, ਉਹਨਾਂ ਦੀ ਵੀ ਸਤਿੰਦਰ ਸਰਤਾਜ ਹੋਣਾਂ ਨੇ ਮਦਦ ਕਰਨ ਦਾ ਐਲਾਨ ਕੀਤਾ। ਰਣਜੀਤ ਬਾਵਾ ਦੀ ਗੱਲ ਕੀਤੀ ਜਾਵੇ ਤੇ ਇਸ ਟਾਈਮ ਉਹ ਕੈਨੇਡਾ ਦੌਰੇ ਤੇ ਨੇ, ਉਹਨਾਂ ਦੇ ਸ਼ੋਅ ਚੱਲ ਰਹੇ ਨੇ ਤੇ ਉਹਨਾਂ ਵੀ ਕਿਹਾ ਕਿ ਆਪਣੇ ਉਹ ਸ਼ੋਅ ਦੀ ਜਿਹੜੀ ਕਮਾਈ ਆ ਜਿਹੜੀ ਉਹ ਇੱਕ ਦੀ ਉਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨਗੇ। ਸੁਨੰਦਾ ਸ਼ਰਮਾ, ਪੰਜਾਬ ਦੀ ਇੱਕ ਹੋਰ ਨਾਮੀ ਸਿੰਗਰ, ਜਿਹੜੇ ਖੁਦ ਅਜਨਾਲੇ ਏਰੀਏ ਦੇ ਵਿੱਚ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਪੀੜਤ ਲੋਕਾਂ ਦੇ ਹੌਸਲਾ ਅਫਜ਼ਾਈ ਲੱਗੇ ਨੇ, ਖੁਦ ਉਹ ਰਾਸ਼ਨ ਵੰਡ ਰਹੇ ਨੇ। ਉਹਨਾਂ ਨੇ ਵੀ ਇਹਨਾਂ ਨੇ ਪ੍ਰਭਾਵਿਤ ਲੋਕਾਂ ਜਾਂ ਪੀੜਤ ਲੋਕਾਂ ਦੀ ਮਦਦ ਕਰਨ ਦਾ ਭਰੋਸਾ ਕੀਤਾ ਹੈਗਾ। ਰੇਸ਼ਮ ਅਨਮੋਲ ਜਿਹੜੇ ਨੇ ਉਹ ਲਗਾਤਾਰ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋ ਰਹੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ, ਲੋਕਾਂ ਤੱਕ ਪਹੁੰਚ ਰਹੇ ਨੇ। ਉਹਨਾਂ ਨੇ ਵੀ ਐਲਾਨ ਕਰਨ ਦਾ ਜਿਹੜਾ ਵਾ ਫੈਸਲਾ ਕੀਤਾ। ਜੱਸੀ ਜਸਬੀਰ ਗੁਰਦਾਸਪੁਰੀ, ਦੇਸ਼ ਦੇ ਨਾਮੀ ਸਿੰਗਰ, ਉਹ ਖੁਦ ਕਿਉਂਕਿ ਉਹਨਾਂ ਦਾ ਦੀਨਾਨਗਰ ਏਰੀਆ, ਉੱਥੇ ਵੀ ਕਾਫੀ ਪਿੰਡ ਜਿਹੜੇ ਪਾਣੀ ਦੀ ਮਾਰ ਹੇਠ ਆ, ਉਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਵੀ ਕਰ ਰਹੇ ਨੇ ਤੇ ਨਾਲ ਨਾਲ ਆਰਥਿਕ ਤੌਰ ਤੇ ਉਹਨਾਂ ਨੇ ਵੀ ਐਲਾਨ ਕੀਤਾ। ਇਸੇ ਦੌਰਾਨ ਉਹਨਾਂ ਨੇ ਬਾਲੀਵੁੱਡ ਦੇ ਸਭ ਤੋਂ ਵੱਡੇ ਜਿਹੜੇ ਐਕਟਰ ਨੇ ਸਲਮਾਨ ਖਾਨ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈਗੀ ਆ ਕਿ ਜਿਹੜਾ ਵਾ ਸੁਨੇਹਾ ਵੀ ਭੇਜਿਆ ਗਿਆ ਕਿ ਇਸ ਸਮੇਂ ਪੰਜਾਬ ਬਹੁਤ ਮੁਸੀਬਤ ਹੇਠ ਆ, ਬੜੀਆਂ ਔਕੜਾਂ ਦਾ ਸਾਹਮਣਾ ਕਰ ਰਿਹਾ। ਪੰਜਾਬ ਦੇ 1300 ਤੋਂ ਜ਼ਿਆਦਾ ਜਿਹੜੇ ਪਿੰਡ ਨੇ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ, ਲੋਕ ਬਹੁਤ ਜ਼ਿਆਦਾ ਲੋਕਾਂ ਦਾ ਜਿਹੜਾ ਵਾ ਨੁਕਸਾਨ ਹੋ ਚੁੱਕਾ, ਜਿਹਦੇ ਚੱਲਦਿਆਂ ਉਹਨਾਂ ਨੇ ਸਲਮਾਨ ਖਾਨ ਹੋਣਾਂ ਨੂੰ ਵੀ ਜਿਹੜਾ ਵਾ ਫੋਨ ਕੀਤਾ, ਉੱਥੋਂ ਵੀ ਮੰਨਿਆ ਜਾ ਰਿਹਾ ਕਿ ਸਲਮਾਨ ਖਾਨ ਹੁਣ ਵੀ ਇਸ ਮੌਕੇ ਜਿਹੜੀ ਆ ਮਦਦ ਕਰਨੇ। ਇੰਡੀਆ ਦੇ ਨੰਬਰ 1 ਕਮੇਡੀਅਨ ਜਿਹੜੇ ਐਕਟਰ ਨੇ ਕਪਿਲ ਸ਼ਰਮਾ, ਕਪਿਲ ਸ਼ਰਮਾ ਹੋਣਾਂ ਨੇ ਵੀ ਕਿਹਾ ਕਿ ਉਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਜ਼ਰੂਰ ਮਦਦ ਕਰਨਗੇ। ਜੱਸ ਬਾਜਵਾ ਹੋਣਾਂ ਨੇ ਵੀ ਐਲਾਨ ਕੀਤਾ, ਉਹ ਵੀ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਕੇ ਪੀੜਤ ਲੋਕਾਂ ਦੀ ਜਿਹੜਾ ਵਾ ਉਹ ਦਰਦ ਸੁਣ ਰਹੇ ਹੈਗੇ ਨੇ। ਬੱਬੂ ਮਾਨ ਹੋਣੀ ਵੀ ਇਸ ਟਾਈਮ ਫੋਰਨ ਟੂਰ 'ਤੇ ਨੇ, ਉਹਨਾਂ ਦੇ ਉੱਤੇ ਪਹਿਲਾਂ ਹੀ ਜਿਹੜੇ ਸ਼ੋਅ ਕਈ ਬੁੱਕ ਸੀ, ਉਹਨਾਂ ਨੇ ਵੀ ਐਲਾਨ ਕੀਤਾ ਹੈਗਾ ਕਿ ਉਹ ਆਪਣੇ ਸ਼ੋਅ ਦੀ ਜਿਹੜੀ ਕਮਾਈ ਆ ਉਹ ਜਿੰਨੀ ਵੀ ਹੋਏਗੀ, ਜਿਹੜੀ ਟਿਕਟਾਂ ਦੇ ਰੂਪ ਦੇ ਵਿੱਚ ਜਾਂ ਹੋਰ ਜਿਹੜਾ ਵਾ ਉਹਨਾਂ ਕੋਲ ਪੈਸੇ ਇਕੱਠੇ ਹੋਣਗੇ, ਉਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਜਿਹੜੀ ਆ ਮਦਦ ਕਰਨਗੇ। ਔਰ ਸਭ ਤੋਂ ਵੱਡੇ ਬਾਲੀਵੁੱਡ ਐਕਟਰ ਸੰਜੇ ਦੱਤ ਹੋਣਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਇਸ ਔਖੀ ਘੜੀ ਦੇ ਵਿੱਚ ਪੰਜਾਬੀਆਂ ਦਾ ਸਾਥ ਦੇਣ ਦਾ ਐਲਾਨ ਕੀਤਾ ਹੈਗਾ ਕਿ ਉਹ ਵੀ ਪ੍ਰਭਾਵਿਤ ਖੇਤਰਾਂ ਦੇ ਜਿਹੜੇ ਪੀੜਤ ਲੋਕ ਨੇ ਉਹਨਾਂ ਦੀ ਜ਼ਰੂਰ ਮਦਦ ਕਰਨਗੇ। ਸ਼ਿਲਪਾ ਸ਼ੈਟੀ ਔਰ ਰਾਜ ਕੁੰਦਰਾ ਜਿਹੜੀ ਪਹਿਲੀ ਫਿਲਮ, ਉਹ ਰਾਜ ਕੁੰਦਰਾ ਹੁਣੀ ਆਪਣੀ ਇੱਕ ਪੰਜਾਬੀ ਫਿਲਮ ਲੈ ਕੇ ਆ ਰਹੇ ਮਿਹਰ, ਜਿਹੜੀ 5 ਸਤੰਬਰ ਨੂੰ ਪੰਜਾਬ 'ਚ ਰਿਲੀਜ਼ ਹੋਣੀ ਸੀ, ਉਹਨਾਂ ਨੇ ਅੱਗੇ ਡੇਟ ਵੀ ਅੱਗੇ ਪਾ ਦਿੱਤੀ ਹੈਗੀ ਆ। ਪਰ ਨਾਲ ਦੀ ਨਾਲ ਉਹਨਾਂ ਕਿਹਾ ਕਿ ਜਿਹੜਾ ਵੀ ਇਸ ਸ਼ੋਅ ਦੀ ਜਿਹੜੀ ਕਮਾਈ ਹੋਊਗੀ ਜਿਹੜੀ ਉਹ ਪੀੜਤਾਂ, ਜਿਹੜੇ ਹੜ੍ਹ ਪੀੜਤ ਆ, ਉਹਨਾਂ ਨੂੰ ਦਿੱਤੀ ਜਾਊਗੀ। ਉਹ ਵੀ ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ। ਉਹਨਾਂ ਕਿਹਾ ਕਿ ਉਹ ਇਸ ਔਖੀ ਘੜੀ ਦੇ ਵਿੱਚ ਜਿਹੜਾ ਵਾ ਮਦਦ ਕਰਨ ਦਾ ਐਲਾਨ ਕੀਤਾ, ਲੋਕੀ ਇਹ ਨਾ ਸਮਝਣ ਕਿ ਫਿਲਮ ਦੀ ਪ੍ਰਮੋਸ਼ਨ ਵਾਸਤੇ ਕੀਤਾ, ਲੇਕਿਨ ਕਿਉਂਕਿ ਪੰਜਾਬ ਨੂੰ ਉਹਨਾਂ ਨੇ ਆਪ ਤਸਵੀਰਾਂ ਦੇਖੀਆਂ ਗਈਆਂ ਕਿ ਕਿਵੇਂ ਪੰਜਾਬ ਦੇ ਜਿਹੜੇ ਪਿੰਡ ਨੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਕਿਵੇਂ ਲੋਕ ਪੀੜਤ ਨੇ, ਕੋਠਿਆਂ 'ਤੇ ਰਹਿਣ ਲਈ ਮਜਬੂਰ ਹੋ ਰਹੇ ਨੇ ਔਰ ਘਰ ਉਹਨਾਂ ਦੇ ਢਹਿ ਢੇਰੀ ਹੁੰਦੇ ਜਾ ਰਹੇ ਨੇ। ਹੋਰ ਸਾਜ਼ੋ ਸਮਾਨ ਘਰ ਦੇ ਵਿੱਚ, ਫਰਨੀਚਰ, ਟੀਵੀ, ਜਿੰਨਾ ਵੀ ਘਰ ਦੇ ਵਿੱਚ ਰਾਸ਼ਨ ਪਾਣੀ ਜਾਂ ਹੋਰ ਜਿਹੜੀਆਂ ਵਸਤੂਆਂ, ਉਹ ਸਾਰੀਆਂ ਜਿਹੜੀਆਂ ਵਾ ਉਹ ਖਤਮ ਹੋ ਚੁੱਕੀਆਂ ਹੈਗੀਆਂ ਨੇ। ਇਸੇ ਤਰ੍ਹਾਂ ਹੀ ਨਿਮਰਤ ਖਹਿਰਾ ਹੋਣਾਂ ਨੇ ਵੀ ਐਲਾਨ ਕੀਤਾ ਹੈਗਾ ਕਿ ਉਹ ਆਪਣੇ ਜਿਹੜੇ ਆ ਕਮਾਈ ਜਿੰਨਾ ਵੀ ਉਹਦਾ ਹਿੱਸਾ ਬਣਦਾ ਹੋਊਗਾ ਉਹ ਦੇਣਗੇ। ਮਤਲਬ ਇਸ ਔਖੀ ਘੜੀ ਦੇ ਵਿੱਚ ਜਿਹੜੇ ਪੰਜਾਬ ਦੇ ਜਿਹੜੇ ਸਿੰਗਰ ਨੇ ਜਾਂ ਬਾਲੀਵੁੱਡ ਦੇ ਜਿਹੜੇ ਐਕਟਰ ਨੇ ਉਹ ਵੀ ਅੱਗੇ ਆਏ ਨੇ। ਇਹ ਚੰਗੀ ਗੱਲ ਹੈ ਕਿ ਇਸ ਔਖੀ ਘੜੀ ਦੇ ਵਿੱਚ, ਕਿਉਂਕਿ 1312 ਅੰਕੜੇ ਤੇ ਸਰਕਾਰ ਨੇ ਹੀ ਦੱਸ ਦਿੱਤੇ ਹੈਗੇ ਨੇ ਕਿ ਪਿੰਡ ਜਿਹੜੇ ਨੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਪਰ ਨਾਲ ਦੀ ਨਾਲ ਜਿਹੜਾ ਉਹਨਾਂ ਦਾ ਘਰਾਂ ਦੇ ਵਿੱਚ ਸਾਜ਼ੋ ਸਮਾਨ, ਮੰਜੇ, ਬਿਸਤਰੇ, ਸੋਫਾ ਸੈੱਟ, ਬੈੱਡ, ਟੀਵੀ, ਰਸੋਈ ਦਾ ਸਮਾਨ, ਜਿੰਨਾ ਵੀ ਹੋਰ ਜਿਹੜਾ ਘਰ ਦੇ ਵਿੱਚ ਸਮਾਨ ਪਿਆ ਹੁੰਦਾ, ਫਰਿੱਜਾਂ, ਏਸੀ, ਕੂਲਰ, ਪੱਖੇ, ਉਹ ਜਿਹੜੇ ਨੇ ਸਾਰੇ ਜਿਹੜੇ ਨੇ ਉਹ ਖਤਮ ਹੋ ਚੁੱਕੇ ਨੇ। ਘਰਾਂ ਦੇ ਵਿੱਚ ਕਿਸੇ ਕੋਲ ਸਕੂਟਰ ਸੀ, ਮੋਟਰਸਾਈਕਲ ਸੀ, ਕਾਰਾਂ ਸੀ, ਉਹ ਵੀ ਜਿਹੜੀਆਂ ਨੇ ਬੁਰੀ ਤਰ੍ਹਾਂ ਜਿਹੜੀਆਂ ਵਾ ਬਰਬਾਦ ਹੋ ਚੁੱਕੀਆਂ ਨੇ। ਔਰ ਕਿਉਂਕਿ ਆਪਾਂ ਪਹਿਲਾਂ ਜ਼ਿਕਰ ਕਰ ਚੁੱਕੇ ਕਿ ਹਾਲੇ ਜਿਹੜਾ ਲੋਕਾਂ ਦਾ ਹੋਰ ਜਿਹੜਾ ਸੰਘਰਸ਼ ਹਾਲੇ ਸ਼ੁਰੂ ਹੋਣਾ ਹੈਗਾ, ਪਰ ਜਿਹੜੇ ਲੋਕ ਮਦਦ ਕਰ ਰਹੇ, ਜਿਹੜੇ ਸਿੰਗਰ ਮਦਦ ਕਰ ਰਹੇ ਹੈਗੇ ਨੇ, ਉਹ ਵੀ ਵਧੀਆ ਗੱਲ ਆ। ਪਰ ਬਾਅਦ ਦੇ ਵਿੱਚ ਵੀ ਲੋਕਾਂ ਨੂੰ ਬਹੁਤ ਸਾਰੀ ਮਦਦ ਕਰਨ ਦੀ ਜ਼ਰੂਰਤ ਹੈ। ਜਿਵੇਂ ਗੁਰਦਾਸ ਮਾਨ 25 ਲੱਖ, ਦਿਲਜੀਤ ਦੋਸਾਂਝ ਉਹਨਾਂ ਨੇ 10 ਪਿੰਡ ਗੋਦ ਲੈਣ ਦਾ ਜਿਹੜਾ ਫੈਸਲਾ ਕੀਤਾ ਕਿ ਜਿਹੜੇ ਉੱਥੋਂ ਦੇ ਲੋਕਾਂ ਦਾ ਜਿਹੜਾ ਆਰਥਿਕ ਨੁਕਸਾਨ ਹੋਊਗਾ ਉਹਦੀ ਜਿਹੜੀ ਭਰਪਾਈ ਕੀਤੀ ਜਾਊਗੀ। ਇਹ ਚੰਗੀ ਗੱਲ ਹੈ ਕਿ ਹੋਰਨਾਂ ਲੋਕਾਂ ਨੂੰ ਵੀ ਜਿਹੜਾ ਵਾ ਅੱਗੇ ਆਉਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਮੌਕੇ ਪੰਜਾਬ ਦੀਆਂ ਕਈ ਹੋਰ ਜਿਹੜੀਆਂ ਸਮਾਜਿਕ ਜਿਹੜੀਆਂ ਜਥੇਬੰਦੀਆਂ ਜਾਂ ਧਾਰਮਿਕ ਜਥੇਬੰਦੀਆਂ ਉਹ ਵੀ ਅੱਗੇ ਆਈਆਂ ਨੇ। ਇਹੀ ਤੇ ਪੰਜਾਬੀਆਂ ਦੀ ਇੱਕ ਕਹਿ ਸਕਦੇ ਕਿ ਇੱਕ ਸੋਚ ਆ ਕਿ ਇਸ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦੇ ਰਹੇ ਨੇ ਔਰ ਜਿਹੜੀ ਮੁਸੀਬਤ ਆ ਉਹਨੂੰ ਮੁਸੀਬਤ ਨੂੰ ਜਿਹੜਾ ਵਾ ਇਸ ਮੌਕੇ ਜਿਹੜੇ ਇਕੱਠੇ ਹੋ ਕੇ ਸਾਥ ਦੇ ਰਹੇ ਤਾਂ ਜੋ ਇਹ ਮੁਸੀਬਤ ਜਿਹੜੀ ਆ ਛੇਤੀ ਜਿਹੜੀ ਆ ਉਹ ਟਾਲੀ ਜਾ ਸਕੇ। ਕਿਸੇ ਨੂੰ ਇਹ ਨਾ ਮਹਿਸੂਸ ਹੋਵੇ ਕਿ ਉਹਦਾ ਸਭ ਕੁਝ ਉਜੜ ਗਿਆ ਹੈਗਾ, ਲੇਕਿਨ ਪੰਜਾਬ ਦੇ ਲੋਕ ਜਿਹੜੇ ਨੇ ਉਹ ਬਾਂਹ ਫੜ ਰਹੇ ਨੇ ਇੱਕ ਦੂਜੇ ਦੀ। ਬਹੁਤ ਸਾਰੇ ਲੋਕ ਜਿਹੜੇ ਮਾਲਵੇ ਤੋਂ ਵੀ ਆਏ ਹੈਗੇ ਨੇ। ਹਾਲੇ ਜਿਹੜਾ ਵਾ NRI ਭਰਾ ਜਿਹੜੇ ਨੇ, ਜਿਹੜੇ ਵੱਖ-ਵੱਖ ਮੁਲਕਾਂ ਦੇ ਵਿੱਚ ਪੰਜਾਬੀ ਭਰਾ ਬੈਠੇ ਹੈਗੇ ਨੇ, ਉਹਨਾਂ ਨੂੰ ਵੀ ਅਪੀਲ ਹੈਗੀ ਹੈ ਕਿ ਉਹ ਵੀ ਬਾਅਦ ਦੇ ਵਿੱਚ ਜਿਹੜਾ ਵਾ ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਬਰਬਾਦ ਹੋ ਚੁੱਕੀ, ਆਰਥਿਕ ਤੌਰ 'ਤੇ ਘਰਾਂ ਦਾ ਜਿਹੜਾ ਨੁਕਸਾਨ ਹੋ ਚੁੱਕਾ, ਉਹ ਜ਼ਰੂਰ ਉਹਨਾਂ ਵਾਸਤੇ ਵੀ ਕੁਝ ਨਾ ਕੁਝ ਆਪਣੇ ਦਸਵੰਧ ਚੋਂ ਕੱਢ ਕੇ ਉਹਨਾਂ ਲੋਕਾਂ ਤੱਕ ਪਹੁੰਚਾਉਣ, ਤਾਂ ਜੋ ਇਹ ਜਿਹੜਾ ਇਸ ਟਾਈਮ ਜਿਹੜਾ ਡੁੱਬਿਆ ਹੋਇਆ ਪੰਜਾਬ ਆ ਔਰ ਡੁੱਬੇ ਹੋਏ ਪੰਜਾਬ 'ਤੇ ਜਿਨ੍ਹਾਂ ਲੋਕਾਂ ਦੀ ਜਿਹੜੀ ਆਰਥਿਕ ਤੌਰ 'ਤੇ ਬਹੁਤ ਜਿਹੜੀ ਉਹਨਾਂ ਕਮਜ਼ੋਰ ਹੋ ਚੁੱਕੇ ਨੇ, ਮਤਲਬ ਜ਼ਿੰਦਗੀ ਲਗਭਗ ਉਹਨਾਂ ਦੀ ਬਰਬਾਦ ਹੋ ਚੁੱਕੀ ਹੈਗੀ ਆ। ਇਸ ਕਰਕੇ ਉਹਨਾਂ ਭਰਾਵਾਂ ਦੀ, ਉਹਨਾਂ ਪੰਜਾਬੀ ਭੈਣ ਭਰਾਵਾਂ ਦੀ ਜਿਹੜੀ ਆ ਹਰੇਕ ਨੂੰ ਬਾਂਹ ਫੜਨ ਦੀ ਲੋੜ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।